ਉਧਰ ਦਿੱਲੀ ਗੁਰਦੁਆਰਾ ਕਮੇਟੀ ਦੇ ਵੱਲੋਂ ਅਹਿਮ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ 1 ਤੋਂ 21 ਜੂਨ ਤੱਕ ਦੇਸ਼ ਭਰ ਦੇ ਵਿੱਚ ਗੁਰਮਤਿ ਕੈਂਪ ਲਗਾਏ ਗਏ ਨੇ। ਤਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਅਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਨੇ ਦੱਸਿਆ ਕਿ ਦਿੱਲੀ ਗੁਰਦੁਆਰਾ ਕਮੇਟੀ ਦੇ ਵੱਲੋਂ ਆਪਣੇ ਧਰਮ ਪ੍ਰਚਾਰ ਵਿੰਗ ਦੇ ਚੇਅਰਮੈਨ ਜਸਪ੍ਰੀਤ ਸਿੰਘ ਕਰਮਸਰ ਦੀ ਅਗਵਾਈ ਹੇਠ ਆਪਣੇ ਧਰਮ ਦੇ ਪ੍ਰਚਾਰ ਦੇ ਪ੍ਰਸਾਰ ਵਾਸਤੇ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ ਤੇ ਇਸੇ ਤਹਿਤ ਅਸੀਂ 1 ਤੋਂ 21 ਜੂਨ ਤੱਕ ਦਿੱਲੀ, ਦੇਸ਼ ਦੇ ਹੋਰ ਹਿੱਸਿਆਂ ਤੇ ਦੁਨੀਆ ਭਰ ਦੇ ਵਿੱਚ ਗੁਰਮਤਿ ਕੈਂਪ ਲਗਾਏ ਜਾਣਗੇ, ਜਿਸ ਦੀ ਸਮਾਪਤੀ 22 ਅਤੇ 23 ਜੂਨ ਨੂੰ ਭਾਈ ਲੱਖੀ ਸ਼ਾਹ ਵਣਜਾਰਾ ਹਾਲ, ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਹੋਵੇਗਾ। ਉਹਨਾਂ ਦੱਸਿਆ ਕਿ ਇਸ ਵਾਰ 125 ਤੋਂ 150 ਕੈਂਪ ਦੀਆਂ ਤਿਆਰੀਆਂ ਕਰਵਾਈਆਂ ਗਈਆਂ ਨੇ ਤੇ ਉੱਥੇ ਦਿੱਲੀ ਵਿੱਚ 75 76 ਕੈਂਪ ਲਗਾਏ ਜਾਣਗੇ ਤੇ ਉੱਥੇ ਇਸ ਕੈਂਪ ਦੇਸ਼ ਭਰ ਦੇ ਵਿੱਚ ਲੱਗ ਰਹੇ ਨੇ। ਤੇ ਉਹਨਾਂ ਦੱਸਿਆ ਕਿ ਪਾਣੀਪਤ ਦੇ ਵਿੱਚ 22 ਸੈਂਟਰ ਬਣੇ ਨੇ ਤੇ ਇਸੇ ਤਰੀਕੇ ਆਗਰਾ, ਕਾਨਪੁਰ, ਬਰੇਲੀ, ਰਾਏਪੁਰ, ਲੁਧਿਆਣਾ, ਪਟਨਾ, ਝਾਰਖੰਡ ਅਤੇ ਵੱਖ-ਵੱਖ ਥਾਵਾਂ ਤੇ ਇਹ ਕੈਂਪ ਲੱਗ ਰਹੇ ਨੇ। ਤਾਂ ਉਹਨਾਂ ਦੱਸਿਆ ਕਿ ਅਸੀਂ ਸਿੱਖੀ ਦੀ ਮੁੱਢਲੀ ਸਿੱਖਿਆ ਕਿਤਾਬਾਂ ਛਪਵਾ ਕੇ ਅਸੀਂ ਬੱਚਿਆਂ ਨੂੰ ਗੁਰਸਿੱਖ ਜੀਵਨ, ਗੁਰੂ ਸਾਹਿਬਾਨ ਅਤੇ ਗੁਰਦੁਆਰਾ ਸਾਹਿਬਾਨ ਬਾਰੇ ਜਾਣਕਾਰੀ ਦਿੰਦੇ ਹਾਂ।
ਕਿੰਨੇ ਕੁ ਬੱਚਿਆਂ ਨੇ ਇਸ ਵਾਰੀ ਪਾਰਟਿਸਿਪੇਟ ਕੀਤਾ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਵਾਂਗਾ ਸਾਰੇ ਬੱਚਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ, ਜਿਹੜਾ ਉਪਰਾਲਾ ਉਹ ਆਪ ਕਰਦੇ ਹੈ ਕਿ 21 ਦਿਨ ਲਗਾਤਾਰ ਗਰਮੀ ਦੇ ਛੁੱਟੀ 'ਚ ਪਹਿਲੀ ਤਰੀਕ ਤੋਂ ਲੈ ਕੇ 21 ਤਰੀਕ ਤੱਕ ਜਿਹੜੇ ਗੁਰਮਤਿ ਕੈਂਪਾਂ ਦੇ ਵਿੱਚ ਇਹਨਾਂ ਨੇ ਹਾਜ਼ਰੀਆਂ ਭਰੀਆਂ ਔਰ ਗੁਰੂ ਦੀਆਂ ਸਿੱਖਿਆਵਾਂ ਲਈਆਂ, ਗੁਰਮਤਿ ਦੇ ਧਾਰਨੀ ਬਣੇ ਆ, ਗੁਰੂ ਇਤਿਹਾਸ ਦੇ ਨਾਲ ਜੁੜੇ ਆ। ਇਹ ਸਾਰੇ ਕੰਮ ਜਿਹੜੇ ਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਏ ਗਏ ਇਸ ਗੁਰਮਤਿ ਕੈਂਪਾਂ ਦੇ ਵਿੱਚ ਸਿਖਾਏ ਜਾਂਦੇ ਆ। ਔਰ ਇਸ ਵਾਰੀ ਨਿਵੇਕਲਾ ਉਪਰਾਲਾ ਕਿ ਜਿਹੜੇ ਬੱਚਿਆਂ ਨੂੰ ਦਸਤਾਰਬੰਦੀ ਦੀ ਸਿਖਾਉਣ ਦੀ ਗੱਲ ਕੀਤੀ ਹੈ, ਗੱਤਕੇ ਦੇ ਜੋਹਰਾਂ ਨਾਲ ਵੀ ਜੋੜਨ ਦੀ ਗੱਲ ਕੀਤੀ ਹੈ ਔਰ ਜਿਹੜੇ ਜਿਹੜੇ ਬੱਚੇ ਪਿਛਲੇ ਸਾਲ ਜਿਹੜੇ ਪੰਜਾਬੀ ਨਹੀਂ ਪੜ੍ਹ ਸਕਦੇ ਸੀ, ਉਹ ਪੰਜਾਬੀ ਸਿਖਾਈ ਸੀ, ਇਸ ਵਾਰੀ ਉਹਨਾਂ ਨੂੰ ਗੁਰੂ ਦੇ ਚਰਨੀ ਵੀ ਲਾਇਆ ਗਿਆ। ਇਹ ਉਪਰਾਲਾ ਜਿਹੜਾ ਹਰ ਸਾਲ ਅੱਗੇ ਵੱਧ ਚੜ੍ਹ ਕੇ ਕੀਤਾ ਔਰ ਸਾਨੂੰ ਖੁਸ਼ੀ ਹੈ ਕਿ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਨਾਲ ਲੱਗਦੇ ਹੋਏ ਬਾਕੀ ਇਲਾਕਿਆਂ ਦੇ ਵਿੱਚ ਵੀ ਤਕਰੀਬਨ 16,000 ਤੋਂ ਉੱਤੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਔਰ ਇਹ ਗਿਣਤੀ ਸਿਰਫ ਬੱਚਿਆਂ ਦੀ ਜਿਹੜੀ ਇਹ ਫਿਜ਼ੀਕਲ ਹੈ, ਜਿਹੜੇ ਆਨਲਾਈਨ ਕਲਾਸਿਸ ਦੇ ਵਿੱਚ ਜੁੜੇ ਨੇ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਸੋ ਮੈਂ ਸਮਝਦਾ ਕਿ ਇਹ ਉਪਰਾਲਾ ਜਿਹੜਾ ਸ਼ੁਰੂ ਕੀਤਾ ਸੀ ਧਰਮ ਪ੍ਰਚਾਰ ਵਿੰਗ ਵੱਲੋਂ 2 ਸਾਲ ਪਹਿਲਾਂ, ਉਹ ਲਗਾਤਾਰ ਇੱਕ ਅੱਗੇ ਆਪਣੀ ਰਫ਼ਤਾਰ ਫੜ ਚੁੱਕਾ ਔਰ ਅੱਜ ਬੱਚਿਆਂ ਦੇ ਵਿੱਚ ਜੋਸ਼ ਹੁੰਦਾ ਕਿ ਗਰਮੀਆਂ ਦੀਆਂ ਛੁੱਟੀਆਂ ਆਉਣਗੀਆਂ ਤੇ ਅਸੀਂ ਗੁਰਮਤਿ ਦੀਆਂ ਕਲਾਸਾਂ ਲੈਣੀਆਂ ਔਰ ਉਹਨਾਂ ਕਲਾਸਾਂ 'ਚ ਜਾਣ ਵਾਸਤੇ ਅਸੀਂ ਤਿਆਰੀ ਵੀ ਕਰਕੇ ਜਾਣੀ ਹੈ। ਸੋ ਇਹ ਜਿਹੜੀਆਂ ਜਦ ਤਿਆਰੀਆਂ ਹੁੰਦੀਆਂ ਛੋਟੀ ਉਮਰ ਦੇ ਵਿੱਚ, ਜਦ ਬੱਚੇ ਆਪਣਾ ਗੁਰ ਇਤਿਹਾਸ ਦੇ ਬਾਰੇ ਜਾਣਦੇ ਆ, ਗੁਰੂ ਦੇ ਨਾਲ ਜੁੜਦੇ ਆ, ਤੇ ਅੱਗੇ ਆਉਣ ਵਾਲੀ ਜਿਹੜੀ ਸਾਡੀ ਇੱਕ ਫਿਕਰ ਖਤਮ ਹੁੰਦੀ ਹੈ ਕਿ ਜਿਹੜਾ ਬੱਚਾ ਅੱਜ ਗੁਰੂ ਦੇ ਨਾਲ ਜੁੜਿਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਿਆਂ ਤੋਂ ਵੀ ਦੂਰ ਰਹੇਗਾ, ਉਹ ਬੱਚਾ ਪਤਿਤ ਪੁਣੇ ਤੋਂ ਵੀ ਦੂਰ ਰਹੇਗਾ ਔਰ ਆਪਣੇ ਗੁਰੂ ਨੂੰ ਅਕੀਦਾ ਭੇਟ ਕਰਦਾ ਹੋਇਆ ਆਪਣਾ ਜੀਵਨ ਸਫਲ ਕਰੇਗਾ। ਸੋ ਮੈਂ ਸਾਰਿਆਂ ਨੂੰ, ਇੱਥੇ ਪਾਰਟਿਸਿਪੇਟ ਕਰਨ ਵਾਲਿਆਂ ਨੂੰ, ਉਹਨਾਂ ਦੇ ਵਿਦਿਆਰਥੀਆਂ ਨੂੰ, ਜਿੰਨੇ ਵੋਲੰਟੀਅਰਸ, ਤਕਰੀਬਨ 1000 ਤੋਂ ਉੱਤੇ ਵੋਲੰਟੀਅਰ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ, ਸਾਡੀ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਸਾਹਿਬ ਨੂੰ, ਸਮੁੱਚੀ ਦਿੱਲੀ ਗੁਰਦੁਆਰਾ ਕਮੇਟੀ ਦੀ ਟੀਮ ਨੂੰ ਔਰ ਨਾਲ ਜਿਹੜੇ ਵੀ ਹੈੱਡ ਗ੍ਰੰਥੀ ਸਾਹਿਬ ਉਹਨਾਂ ਨੇ ਪਾਰਟਿਸਿਪੇਟ ਕੀਤਾ, ਸਾਰਿਆਂ ਨੂੰ ਵਧਾਈ ਦਿੰਦਾ।
ਪ੍ਰਬੰਧਕ ਕਮੇਟੀ ਵੱਲੋਂ ਪਿਛਲੇ 3 ਸਾਲਾਂ ਤੋਂ ਇਹ ਗੁਰਮਤਿ ਕੈਂਪ ਲਗਾਏ ਜਾ ਰਹੇ ਸਨ ਔਰ ਪਿਛਲੇ ਸਾਲ ਬਹੁਤ ਵੱਡਾ ਸਾਨੂੰ ਉਤਸ਼ਾਹ ਮਿਲਿਆ, ਜਦੋਂ 13-14 ਹਜ਼ਾਰ ਬੱਚੇ ਦਿੱਲੀ ਦੇ ਅਲੱਗ-ਅਲੱਗ ਕੋਨਿਆਂ ਤੋਂ ਗੁਰਮਤਿ ਕੈਂਪਾਂ ਦੇ ਵਿੱਚ ਆਏ ਔਰ ਫਾਈਨਲ ਸਮਾਗਮ ਭਾਈ ਲੱਖੀ ਸ਼ਾਹ ਬੰਜਾਰਾ ਹਾਲ ਦੇ ਵਿੱਚ ਹੋਏ ਸੀ। ਇਸੇ ਤਰ੍ਹਾਂ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੇ ਇੱਥੇ ਪਾਰਟਿਸਿਪੇਟ ਕੀਤਾ। ਇਸ ਵਾਰ ਅਸੀਂ ਹੋਰ ਵੱਡੇ ਪੱਧਰ ਦੇ ਉੱਤੇ ਕੈਂਪ ਲਗਾਏ ਔਰ ਦਿੱਲੀ ਤੋਂ ਇਲਾਵਾ ਉੱਤਰ ਪ੍ਰਦੇਸ਼, ਉੱਤਰਾਖੰਡ, ਹਰਿਆਣਾ, ਯੂਪੀ, ਬਹੁਤ ਜਗ੍ਹਾ ਦੇ ਉੱਤੇ, ਰਾਜਸਥਾਨ ਦੇ ਵਿੱਚ ਵੀ ਕੈਂਪ ਲਗਾਏ ਔਰ ਉੱਥੋਂ ਵੀ ਬੱਚੇ ਇੱਥੇ ਫਾਈਨਲ ਸਮਾਗਮ ਦੇ ਵਿੱਚ ਆ ਰਹੇ ਆ। ਅੱਜ ਵੀ ਕਰੀਬ 4500 ਦੇ ਕਰੀਬ ਬੱਚੇ ਜਿਹੜੇ ਆ ਅੱਜ ਇੱਥੇ ਪਾਰਟਿਸਿਪੇਟ ਕਰ ਰਹੇ ਆ। ਇੰਨੀ ਗਿਣਤੀ ਦੇ ਵਿੱਚ ਕੱਲ੍ਹ ਵੀ ਕਰਨੇ ਆ। ਟੋਟਲ 16,000 ਤੋਂ ਵੱਧ ਬੱਚਿਆਂ ਨੇ ਜਿਹੜੇ ਕੈਂਪਾਂ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ। ਇਹ ਇੱਕ ਬਹੁਤ ਵੱਡਾ ਇਤਿਹਾਸਕ, ਮੈਂ ਸਮਝਦਾ, ਕਦਮ ਸੀ ਔਰ ਜਿਹਦੇ ਵਿੱਚ ਸਾਨੂੰ ਬੜੀ ਮਨ ਨੂੰ ਪ੍ਰਸੰਨਤਾ ਹੋਈ ਆ ਕਿ ਜੋ ਅਸੀਂ ਉਪਰਾਲਾ ਸੋਚ ਕੇ ਕੀਤਾ ਸੀ, ਉਸ ਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਿਲੀ ਆ ਔਰ ਬੱਚਿਆਂ ਨੇ ਗਰਮੀਆਂ ਦੀਆਂ ਛੁੱਟੀਆਂ ਦਾ ਭਰਪੂਰ ਲਾਹਾ ਲਿਆ ਹੈ, ਜਿੱਥੇ ਗੁਰਬਾਣੀ ਕੀਰਤਨ ਉਹਨਾਂ ਨੇ ਸਿਖਲਾਈ ਲਈ ਹੈ, ਸਿੱਖ ਇਤਿਹਾਸ ਦੀ ਮੁੱਢਲੀ ਜਾਣਕਾਰੀ ਉਹਨਾਂ ਨੂੰ ਦਿੱਤੀ ਗਈ ਹੈ, ਉੱਥੇ ਨਾਲ ਹੀ ਗੱਤਕਾ, ਦਸਤਾਰ ਸਜਾਉਣਾ, ਗੱਤਕਾ ਖੇਲਣਾ, ਇਹ ਸਾਰੀਆਂ ਚੀਜ਼ਾਂ ਬੱਚਿਆਂ ਨੇ ਕੈਂਪਾਂ ਦੇ ਵਿੱਚ ਸਿੱਖੀਆਂ ਹੈ ਔਰ ਇੱਥੇ ਲਾਈਵ 2 ਦਿਨ ਜਿਹੜਾ ਬੱਚੇ ਆਪਣਾ ਪਰਫਾਰਮ ਕਰਕੇ ਦਿਖਾ ਰਹੇ ਆ। ਸੋ ਇਹ ਜੋ ਸਿੱਖੀ ਦੀਆਂ ਜੜ੍ਹਾਂ ਹੈ, ਮੈਂ ਸਮਝਦਾ ਬਹੁਤ ਹੀ ਇਹਦੇ ਨਾਲ ਮਜ਼ਬੂਤ ਹੋਣਗੀਆਂ ਔਰ ਇਹ ਬੱਚਿਆਂ ਨੇ ਜੋ ਅੱਜ ਸਿੱਖ ਲਿਆ ਹੈ, ਇਹ ਇਹਨਾਂ ਦਾ ਤਾਂ ਉਮਰ ਇਹਨਾਂ ਨੂੰ ਬੱਚਿਆਂ ਨੂੰ ਇਹ ਕੈਂਪ ਦੇ ਵਿੱਚ ਜੋ ਸਿਖਲਾਈ ਦਿੱਤੀ ਆ, ਇਹ ਯਾਦ ਰਹੇਗੀ ਔਰ ਇਹ ਸਿੱਖੀ ਦੇ ਨਾਲ ਹਮੇਸ਼ਾ ਜੁੜੇ ਰਹਿਣਗੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।